ਅ, sidhu moosewala ਦੇ ਪਿਤਾ ਬਲਕੌਰ ਸਿੰਘ ਹੋਣਾ ਨੇ ਖੁਦ ਕਿਹਾ ਸੀ, ਉਹਨਾਂ ਨੇ ਗੱਲ ਕੀਤੀ, ਉਹਨਾਂ ਕਹਿੰਦੇ ਕਿ ਜੱਗੂ ਬਾਹਰ ਕਹਿ ਰਿਹਾ ਕਿ ਦੇਖ ਲੈ ਮੂਸੇਵਾਲਾ ਤਾਂ ਮੈਂ ਮਰਵਾਇਆ, ਕਹਿੰਦੇ ਸਾਡੇ ਕੋਲ ਵੀ ਗੱਲਾਂ ਆਉਂਦੀਆਂ ਨੇ ਤੇ ਉਹ ਵੀ ਬਾਰ-ਬਾਰ ਨਾਂ ਲੈਂਦੇ ਨੇ।
ਦੇਖੋ ਜੀ, ਦੇਖੋ ਜੀ, ਉਹਨਾਂ ਦੇ ਫਾਦਰ ਸਾਹਿਬ ਨੂੰ ਪੁੱਛੋ, ਕੋਈ ਅਫੀਸ਼ੀਅਲੀ ਚੀਜ਼ ਹੈਗੀ ਤੁਹਾਡੇ ਕੋਲ? ਆਪਾਂ ਵੇਖੋ ਜੀ, ਮੇਰਾ ਪਹਿਲਾ ਫਰਜ਼ ਹੈ ਤੇ ਮੈਂ ਇਸ ਚੀਜ਼ ਦੇ ਉੱਤੇ ਨਾ ਉਹਨਾਂ ਦੇ ਫਾਦਰ ਸਾਹਿਬ ਵੱਲੋਂ ਜਾਂ ਮੂਸੇਵਾਲਾ ਵੱਲੋਂ ਕੋਈ ਟਿੱਪਣੀ ਕਰ ਹੀ ਨਹੀਂ ਸਕਦਾ।
ਕੀ ਹੂੰ
ਬਸ ਮੇਰਾ ਇੱਕੋ ਹੀ ਸਿਰਫ ਇਹਦਾ ਜਵਾਬ ਹੋਊਗਾ ਤੁਹਾਨੂੰ ਵੀ ਉਹਨਾਂ ਨੂੰ ਕਹੋ ਵੀ ਤੁਹਾਡੇ ਕੋਲ ਕੋਈ ਅਫੀਸ਼ੀਅਲੀ ਉਹ ਚੀਜ਼ ਦਾ ਕੋਈ ਪ੍ਰੂਫ ਐਵੀਡੈਂਸ ਹੈਗਾ? ਗੱਲ ਖਤਮ ਹੋ ਜਾਂਦੀ ਹੈ ਜੀ।
ਉਹ ਕਹਿੰਦੇ ਸੀ ਸਾਡੇ ਕੋਲ ਕਹਿੰਦੇ ਹੈਗੇ ਆ ਸਾਰੇ ਸਬੂਤ ਕਹਿੰਦੇ।
ਤਾਂ ਕੋਈ ਨਾ ਜੀ, ਉਹਨਾਂ ਨੂੰ ਕਹੋ ਨਾ ਕੋਰਟ 'ਚ ਪੇਸ਼ ਕਰਨ, ਕੋਰਟ 'ਚ ਪੇਸ਼ ਕਰਨ, ਤੁਹਾਨੂੰ ਮੀਡੀਆ ਨੂੰ ਦੇਣ।
ਹੂੰ ਅੱਛਾ, ਕਦੇ ਤੁਸੀਂ ਗੱਲ ਕਰਦੇ ਹੋਵੋਗੇ ਜਦੋਂ ਉਹ ਕਤਲ ਹੁੰਦਾ ਮੂਸੇ ਦਾ, ਤਾਂ ਤੁਸੀਂ ਮਾੜਾ ਮੋਟਾ ਤਾਂ ਕੁਝ ਪੁੱਛਿਆ ਹੋਊਗਾ ਜੱਗੂ ਨੂੰ ਕਿ ਯਾਰ ਤੇਰਾ ਨਾਂ ਕਿਉਂ ਆ ਰਿਹਾ?
ਦੇਖੋ ਵੀਰ ਜੀ, ਆਪਾਂ ਨੂੰ ਦੇਖੋ ਵੀਰ ਜੀ, ਦੇਖੋ ਵੀਰ ਜੀ, ਜੱਗੂ ਨਾਲ ਨਾ ਉਹਨਾਂ ਟਾਈਮਾਂ ਤੇ ਵੀ ਆਪਣੀ ਗੱਲ ਨਹੀਂ ਕਦੀ ਹੋਈ।
ਉਦੋਂ ਜੱਗੂ ਕੀ ਕਿਹਾ ਫਿਰ? ਅੱਛਾ।
ਇਸ ਟਾਈਮ ਮੁੱਦਾ ਹੈਗਾ ਸਰ ਵੀਰ ਜੀ ਸਿਰਫ ਸਾਡਾ ਸੁੱਖੀ ਰੰਧਾਵੇ ਦਾ ਤੇ ਸਾਡੀ ਮਾਤਾ ਦੇ ਕਤਲ ਦਾ।
ਹੂੰ ਹੂੰ
ਤੁਸੀਂ ਮੂਸੇ ਵਾਲੇ ਦਾ ਕਤਲ ਵਿੱਚ ਲੈ ਕੇ ਆ ਹੀ ਕਾਹਤੋਂ ਰਹੇ ਹਨਾ ਜੀ? ਉਹ ਚੀਜ਼ ਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ ਮੈਂ।
ਨਹੀਂ, ਉਹ ਤਾਂ ਆਪਾਂ ਚਲੋ ਇਹ ਗੱਲ ਕਰਦੇ ਹਾਂ ਕਿਉਂਕਿ ਦੇਖੋ ਤੁਸੀਂ ਕਹਿ ਰਹੇ ਸੀ ਨਾ ਕਿ ਦੂਜਾ ਪੱਖ ਨਹੀਂ ਮੀਡੀਆ ਲੈਂਦਾ, ਤਾਂ ਆਪਾਂ ਨੂੰ ਆਇਆ ਕਿ ਸਾਰੀਆਂ ਗੱਲਾਂ ਤੇ ਤੁਸੀਂ ਪਹਿਲੀ ਵਾਰ ਆਏ ਹੋ, ਅੱਜ ਗੱਲ ਕਰ ਲਈ ਆਪਾਂ।
ਹਾਂਜੀ ਹਾਂਜੀ, ਉਹ ਪੱਖ ਉਹ ਪੱਖ ਵੇਖੋ ਜੀ ਆਲਰੇਡੀ ਕੋਰਟ 'ਚ ਚੱਲ ਰਿਹਾ। ਜੇ ਕੋਈ ਅਫੀਸ਼ੀਅਲੀ ਜੇ ਇਹਦੇ ਵਿੱਚ ਜੱਗੂ ਹੁਣੀ ਕਸੂਰਵਾਰ ਹੋਣਗੇ ਜੀ, ਬਣਦੀ ਕੋਰਟ ਉਹਨਾਂ ਨੂੰ ਸਜ਼ਾ ਦਊਗੀ ਤੇ ਦੇਣੀ ਵੀ ਚਾਹੀਦੀ ਆ।
ਹੂੰ ਹੂੰ ਹੂੰ
ਆਪਾਂ ਵੀ ਇਹ ਚੀਜ਼ ਦੇ ਹੱਕ 'ਚ ਆ।
ਹੂੰ ਅੱਛਾ ਇੱਕ।
ਤੇ ਮੈਂ ਇਹਦੇ ਉੱਤੇ ਕੋਈ ਵੀ ਕਮੈਂਟ ਨਹੀਂ ਕਰ ਸਕਦਾ।